ਸਿੱਧਵਾਂ ਕੈਨਾਲ ਤੇ ਬਣੇ ਦੂਜੇ ਪੁਲ ਦਾ ਉਦਘਾਟਨ ਪੰਜਾਬ ਦੇ ਕੈਬਨਟ ਮੰਤਰੀ ਸੰਜੀਵ ਅਰੋੜਾ ਵੱਲੋਂ ਕੀਤਾ ਗਿਆ। ਉਹਨਾਂ ਦੱਸਿਆ ਕਿ ਜਦੋਂ ਉਹ ਰਾਜ ਸਭਾ ਦੇ ਮੈਂਬਰ ਸਨ ਤਾਂ ਸਿੱਧਵਾਂ ਕਨਾਲ ਤੇ ਚਾਰ ਪੁਲ ਮਨਜ਼ੂਰ ਕਰਵਾਏ ਸਨ, ਜਿਨ੍ਹਾਂ ਦੇ ਵਿੱਚੋਂ ਦੋ ਦਾ ਕੰਮ ਮੁਕੰਮਲ ਹੋ ਗਿਆ ਹੈ ਅਤੇ ਬਾਕੀ ਦੋ ਦਾ ਕੰਮ ਚੱਲ ਰਿਹਾ ਹੈ। ਇੱਕ ਪੁਲ ਦਾ ਅੱਜ ਉਦਘਾਟਨ ਕੀਤਾ ਜਾ ਰਿਹਾ ਹੈ ਅਤੇ ਦੀਵਾਲੀ ਤੋਂ ਪਹਿਲਾਂ ਦੂਜੇ ਪੁਲ ਦਾ ਵੀ ਉਦਘਾਟਨ ਕੀਤਾ ਜਾਵੇਗਾ। ਉਹਨਾਂ ਦੇ ਨਾਲ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਅਤੇ ਸ਼ਹਿਰ ਦੀ ਮੇਅਰ ਸ਼੍ਰੀਮਤੀ ਇੰਦਰਜੀਤ ਕੌਰ ਵੀ ਮੌਜੂਦ ਸਨ। AMAR JWALA ਦੇ ਸੰਪਾਦਕ ਰਾਜਕੁਮਾਰ ਸਾਥੀ ਦੀ ਰਿਪੋਰਟ।
ਅੱਜ ਮਿਤੀ 5 ਅਕਤੂਬਰ 2025 ਨੂੰ ਮੈਂ ਕਹੂੰਗਾ ਇੱਕ ਬੜਾ ਹੀ ਮੁਬਾਰਕ ਦਿਨ ਹੈ ਲੁਧਿਆਣੇ ਦੇ ਸਾਰੇ ਹੀ ਸਤਿਕਾਰਯੋਗ ਵਸਨੀਕਾਂ ਲਈ ਵੀ ਜਿਹੜੀ ਸਾਡੀ ਲੁਧਿਆਣੇ ਦੀ ਨਵੀਂ ਨੁਹਾਰ ਸਿੱਧਵਾਂ ਕਨਾਲ ਦੇ ਦੋਹੇ ਪਾਸੇ ਸਤਲੁਜ ਦੇ ਕੰਢੇ ਤੱਕ ਐਡਾ ਖੂਬਸੂਰਤ ਸਾਡਾ ਲੁਧਿਆਣਾ ਸ਼ਹਿਰ ਵਸ ਗਿਆ ਹੈ, ਉਸ ਨੂੰ ਜਿਹੜੇ ਬ੍ਰਿਜਸ ਨਾਲ ਨਵਾਂ ਕਨੈਕਟ ਕਰਨ ਦਾ ਇੱਕ ਬਹੁਤ ਵੱਡੀ ਪ੍ਰੇਰਣਾ, ਚਾਰ ਬ੍ਰਿਜਸ ਜਿਹੜੇ ਨੇ ਉਹ ਮੁਕੰਮਲ ਕੀਤੇ ਗਏ ਨੇ ਤੇ ਸਾਡੇ ਬਹੁਤ ਹੀ ਸਤਿਕਾਰਯੋਗ Honourable Minister for Industries, Commerce, NRI Affairs and Power, Government of Punjab, Shri Sanjeev Arora ji ਨੇ ਸਾਰੇ ਹੀ ਸਤਿਕਾਰਯੋਗ ਜਿਹੜੇ ਇਸ ਹਲਕੇ ਦੇ, ਸ਼ਹਿਰ ਦੇ ਵੱਡੇ ਵਸਨੀਕਾਂ ਨਾਲ ਔਰ ਆਮ ਵਰਗ ਦੇ ਸਾਰੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੇ ਡਿਪਟੀ ਕਮਿਸ਼ਨਰ ਔਰ NHA authorities ਦੇ ਨਾਲ ਰਲ ਕੇ ਜਿਹੜਾ ਬ੍ਰਿਜ ਨੰਬਰ 2 ਹੈ, ਉਸ ਦਾ ਉਦਘਾਟਨ ਕੀਤਾ ਔਰ ਬਹੁਤ ਹੀ ਇੱਕ ਸ਼ਲਾਘਾਯੋਗ ਕੰਮ ਆ, ਜਿਹਦੇ ਨਾਲ ਟ੍ਰੈਫਿਕ ਦੀ hindrance south city and road ਤੇ, ਸਿੱਧਵਾਂ ਕਨਾਲ ਤੇ ਇੱਕ ਮੇਜਰ ਰਿਲੀਫ ਮਿਲਿਆ ਤੇ ਮੈਂ ਕਹੂੰਗਾ ਵੀ ਇਹ ਸਾਰੇ ਹੀ ਲੁਧਿਆਣੇ ਦੇ ਸਿਟੀਜ਼ਨਸ ਇਹਦੇ ਵਧਾਈ ਦੇ ਪਾਤਰ ਨੇ। ਜੈ ਹਿੰਦ।
नमस्कार जी, मैं मृदुला जैन, मैं साउथ सिटी की रेजिडेंट हूँ, पर हम लोगों ने तकरीबन 10 साल पहले अपना एक एनजीओ बनाया था, let's clean Ludhiana foundation, जिसके हम सात मेंबर्स हैं। सातों मेंबर्स ने मिलके ये जो ब्रिजेस हैं और ये केनाल है, इसकी क्लीनिंग, इस पे मैश लगवाने की स्पॉन्सरशिप ली और फिर इसकी प्लानिंग करी नेशनल हाईवे के साथ मिलके कि जो ट्रैफिक की प्रॉब्लम है उसको कैसे रिजॉल्व किया जाए। तो ये हमारी, आप समझ लीजिए, 5-6 साल पुरानी ये एंडेवर है और हमारा मुहिम था कि हम इन ब्रिजेस को बनवाएं। और जब ना पूरा होने की वजह से फिर हम अरोड़ा जी के पास गए, उनको रिक्वेस्ट करी कि ये काम जो नहीं हो रहा, तो उनके सहयोग से ये ब्रिजेस अब पूरे हो गए और हम लोग, हमारी मेहनत भी सफल हो गई और अपने साउथ सिटी के और ऑल अलॉन्ग जितनी कॉलोनीज बन गई हैं, उनके सबके लिए बेनिफिशियल होगा। Thank
ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਸਾਰੇ ਲੁਧਿਆਣੇ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ। ਇਹ ਸਿੱਧਵਾਂ ਕਨਾਲ ਤੇ ਚਾਰ ਪੁਲਾਂ ਦਾ ਕੰਮ ਚੱਲ ਰਿਹਾ ਸੀ। ਇਹ ਜਦੋਂ ਮੈਂ ਮੈਂਬਰ ਪਾਰਲੀਮੈਂਟ ਬਣਿਆ 2022 'ਚ, ਉਸ ਤੋਂ ਬਾਅਦ ਮੈਂ ਜਾ ਕੇ ਗਡਕਰੀ ਸਾਹਿਬ ਨੂੰ ਮਿਲਿਆ ਔਰ ਚੇਅਰਮੈਨ NHAI ਨੂੰ ਮਿਲਿਆ। ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਹ ਪੁਲ ਬਹੁਤ ਜ਼ਰੂਰੀ ਹੈ, ਨਹੀਂ ਤਾਂ ਸਾਡਾ ਟ੍ਰੈਫਿਕ ਦੀ ਬੜੀ ਪ੍ਰੋਬਲਮ ਹੈ। ਮ੍ਰਿਦੁਲਾ ਜੈਨ, ਇਹ she had brought up this issue ਔਰ ਹਾਂਜੀ।
From NCL, Let's Clean Ludhiana Foundation.
ਹਾਂਜੀ, ਤੇ ਜਤਵਾਨੀ, ਰਾਧਿਕਾ ਜਤਵਾਨੀ, ਇਹ ਵੀ ਮੈਨੂੰ ਕਹਿੰਦੀ ਰਹਿੰਦੀ ਸੀ, ਕ੍ਰਿਮਿਕਾ ਵਾਲੇ ਬੈਕਰ ਹੈਗੇ, ਉਹ ਵੀ ਕਹਿੰਦੇ ਸੀ, ਹਰੀ ਸੁਦਾਨਾ ਵਾਲੇ ਗਗਨ ਖੰਨਾ, ਇਹਨਾਂ ਨੇ ਵੀ ਬੜਾ ਕਿਹਾ ਕਿ ਇਹ ਬਹੁਤ ਜ਼ਰੂਰੀ ਹੈ। ਚਾਰੋਂ ਪੁਲਾਂ ਦਾ ਕੰਮ ਚਾਲੂ ਹੋ ਗਿਆ। ਥੋੜਾ ਟਾਈਮ ਜ਼ਰੂਰ ਲੱਗ ਗਿਆ, ਜੋ ਸੋਚਿਆ ਸੀ, ਕਈ ਡੈਡਲਾਈਨਸ ਕ੍ਰਾਸ ਹੁੰਦੀਆਂ ਰਹੀਆਂ, ਪਰ ਉਹਦਾ ਇੱਕ ਰੀਜ਼ਨ ਸੀਗਾ। ਇੱਕ ਤਾਂ ਨਹਿਰ ਦਾ ਪਾਣੀ ਬੰਦ ਕਰਨਾ ਪੈਂਦਾ ਸੀ, ਉਹ ਥੋੜਾ ਜਿਹਾ ਡਿਸਟਰਬਡ ਰਿਹਾ। ਦੂਜਾ, ਇਹ ਬ੍ਰਿਜ ਆਪਣੇ ਤਰ੍ਹਾਂ ਦੇ ਹੈਗੇ ਆ ਤੇ ਇਹਦੇ ਵਿੱਚ ਕਈ ਟੈਕਨੀਕੈਲਿਟੀਜ਼ ਦੇ ਇਸ਼ੂ ਆਉਂਦੇ ਰਹੇ ਔਰ ਮੈਂ ਵਧਾਈ ਦਿੰਦਾ NHAI ਨੂੰ ਕਿ ਇਹਨਾਂ ਨੇ ਜਿਹੜੀ ਇਹਦੀ ਕੁਆਲਿਟੀ ਤੇ ਬਹੁਤ ਧਿਆਨ ਦਿੱਤਾ। ਤਿੰਨ ਚਾਰ ਵਾਰੀ ਇਹਨਾਂ ਦਾ ਮਟੀਰੀਅਲ ਰਿਜੈਕਟ ਕੀਤਾ, ਫਾਈਨਲੀ ਇਹ ਪੁਲ ਬਣ ਗਏ। ਇੱਕ ਪੁਲ ਦਾ ਅੱਜ ਉਦਘਾਟਨ ਹੋਣ ਜਾ ਰਿਹਾ ਹੈ, ਟ੍ਰੈਫਿਕ ਆ ਜਾ ਸਕਦਾ ਇੱਥੋਂ। ਦੂਜਾ ਜਿਹੜਾ ਪੁਲ ਹੈ, ਉਹ 10 ਦਿਨਾਂ 'ਚ ਚਾਲੂ ਹੋ ਰਿਹਾ। ਬਾਕੀ ਦੋ ਜਿਹੜੇ ਪੁਲ ਹੈ, ਉਹ ਮਹੀਨੇ ਡੇਢ ਵਿੱਚ ਚਾਲੂ ਹੋ ਜਾਣਗੇ। ਸੋ ਇਹ ਚਾਰੋਂ ਪੁਲ ਇਹ ਇਸ ਸਾਲ ਦੇ ਵਿੱਚ ਚਾਲੂ ਹੋ ਜਾਣਗੇ। ਦੋ ਦੀਵਾਲੀ ਤੋਂ ਪਹਿਲਾਂ ਹੋ ਜਾਣਗੇ, ਇੱਕ ਹੋ ਗਿਆ, ਦੂਜਾ ਹੋ ਜਾਏਗਾ।
ਸਰ, ਕਿੰਨਾ ਬਜਟ ਲੱਗਿਆ ਤੇ ਕਿੰਨਾ
ਮੇਰੇ ਕੋਲ ਸੀਗਾ ਤਾਂ ਸਹੀ, ਹੁਣ ਮੈਂ ਗਲਤ ਫਿਗਰ ਨਹੀਂ ਦੇਣਾ ਚਾਹੁੰਦਾ। ਉਹ ਕਿੱਥੇ ਪ੍ਰਿਯੰਕਾ?
प्रियंका, बजट कितना था?
16 ਕਰੋੜ का है।
16 ਕਰੋੜ ਰੁਪਏ ਦਾ ਬਜਟ ਹੈ ਜੀ ਚਾਰੋਂ ਪੁਲਾਂ ਦਾ। ਚਾਰੋਂ ਪੁਲਾਂ ਦਾ ਹੈ ਨਾ? ਹਾਂ, 16 ਕਰੋੜ ਦਾ ਬਜਟ ਹੈਗਾ। ਪੈਸੇ ਤਾਂ ਹੁਣ ਸਾਰੇ ਲੱਗ ਚੁੱਕੇ ਆ। ਜੇ ਕੋਈ ਓਵਰ तो नहीं कुछ हुआ? ਹਾਂਜੀ, 16 ਕਰੋੜ ਦਾ ਬਜਟ ਹੈ ਜੀ। ਹੋਰ ਕੋਈ ਸਵਾਲ?
ਲੁਧਿਆਣਾ ਵਾਸੀਆਂ ਨੂੰ ਅੱਜ ਇੱਕ ਹੋਰ ਵੱਡਾ ਨਵਾਂ ਤੋਹਫਾ ਮਿਲਿਆ ਹੈ, ਜੋ ਕਿ ਸਾਡੇ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਦੁਆਰਾ ਕਹਿ ਸਕਦੇ ਉਹਨਾਂ ਦੇ ਯਤਨਾਂ ਦੁਆਰਾ ਮਿਲਿਆ ਹੈ। ਜਿਹੜਾ ਕਿ ਅਸੀਂ ਦੇਖਦੇ ਸੀ ਸਾਊਥ ਸਿਟੀ ਵੱਲ ਜਾਂਦੇ ਹੋਏ ਬਹੁਤ ਲੰਮਾ ਰਾਸਤਾ ਨਿਕਾਲ ਕੇ, ਬਹੁਤ ਲੰਮਾ ਰਾਸਤਾ ਕਵਰ ਕਰਕੇ ਫਿਰ ਦੂਸਰੀ ਸਾਈਡ ਜਾਣਾ ਪੈਂਦਾ ਸੀ। ਉੱਥੇ ਹੀ ਚਾਰ ਪੁਲਾਂ ਦਾ ਜਿਹੜਾ ਬਣਨ ਦਾ ਕੰਮ ਸੀ, ਉਹ ਕਾਫੀ ਦੇਰ ਤੋਂ ਅਧੂਰਾ ਚੱਲ ਰਿਹਾ ਸੀ। ਸੋ ਅੱਜ ਕੈਬਨਿਟ ਮਿਨਿਸਟਰ ਸੰਜੀਵ ਅਰੋੜਾ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਇਸ ਪੁਲ ਦਾ ਉਦਘਾਟਨ ਕੀਤਾ, ਜਿਹਦੇ ਨਾਲ ਲੁਧਿਆਣਾ ਵਾਸੀਆਂ ਨੂੰ ਬਹੁਤ ਵੱਡੀ ਰਾਹਤ ਮਿਲਣ ਵਾਲੀ ਹੈ। ਤਕਰੀਬਨ 16 ਕਰੋੜ ਦੀ ਲਾਗਤ ਦੇ ਨਾਲ ਇਹ ਚਾਰੋਂ ਪੁਲ ਬਣਨ ਜਾ ਰਹੇ ਨੇ। ਇੱਕ ਉਦਘਾਟਨ ਅੱਜ ਹੋ ਗਿਆ ਔਰ ਇੱਕ ਉਦਘਾਟਨ ਜਿਹੜਾ ਤਕਰੀਬਨ 10-12 ਦਿਨਾਂ ਦੇ ਅੰਦਰ ਅੰਦਰ ਇੱਕ ਪੁਲ ਹੋਰ ਚੱਲ ਪਏਗਾ ਔਰ ਬੜੀ ਲੰਮੇ ਸਮੇਂ ਤੋਂ ਜਿਹੜੀ ਇਹ ਡਿਮਾਂਡ ਲੁਧਿਆਣਾ ਵਾਸੀਆਂ ਦੀ ਸੀ, ਉਹ ਅੱਜ ਪੂਰੀ ਹੋਣ ਜਾ ਰਹੀ ਹੈ। ਔਰ ਮੈਂ ਆਸ ਕਰਦੀ ਹਾਂ ਕਿ ਇਹਨਾਂ ਚਾਰ ਪੁਲਾਂ ਦੇ ਬਣਨ ਦੇ ਨਾਲ ਜੋ ਇੱਥੇ ਦਾ ਪਹੁੰਚ ਰਾਸਤਾ ਹੈ ਜਾਂ ਪਹੁੰਚ ਮਾਰਗ ਹੈ, ਉਹਦੇ ਲਈ ਕਾਫੀ ਜ਼ਿਆਦਾ ਰਾਹਤ ਮਿਲੇਗੀ। ਬਹੁਤ ਬਹੁਤ ਧੰਨਵਾਦ ਜੀ।